ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਹਲਵਾਈ ਦਾ ਕੰਮ ਕਰਦੇ ਬੰਦੇ ਦੀ ਜਿਹੜੀ ਕੁੜੀ ਹੁੰਦੀ ਆ, ਉਹਦਾ ਉਹ ਵਿਆਹ ਕਰਦਾ ਆ, ਧੀ ਦਾ ਵਿਆਹ ਕਰਦਾ ਆ। ਕੁੜੀ ਸਹੁਰਿਆਂ ਦੇ ਘਰ ਜਾਂਦੀ ਆ, ਪਰ ਸਹੁਰੇ ਬਹੁਤੇ ਵਧੀਆ ਨਹੀਂ ਹੁੰਦੇ। ਹੌਲੀ ਹੌਲੀ ਉੱਥੇ ਜਿਹੜੀ ਆ ਉਹਦੀ ਲਾਈਫ ਕੁੜੀ ਦੀ, ਉਹ ਕਾਫੀ ਸਟਰਗਲਿੰਗ ਵਾਲੀ ਹੋ ਜਾਂਦੀ ਆ। ਘਰ ਦੇ ਸਾਰੇ ਪਰੇਸ਼ਾਨ ਕਰਦੇ ਆ, ਸੱਸ, ਸਹੁਰਾ, ਨਨਾਣ ਤੇ ਪਤੀ ਜਿਹੜਾ ਉਹ, ਤਕਰੀਬਨ ਸਾਰੇ ਉਹਦੇ ਨਾਲ ਮਿਸਬਿਹੇਵ, ਉਹਦੇ ਨਾਲ ਚੰਗਾ ਵਰਤਾਓ ਨਹੀਂ ਕਰਦੇ ਹੈਗੇ। ਘਰ ਦੇ ਵਿੱਚ ਬੱਚਾ ਹੁੰਦਾ ਆ ਤੇ ਉਹ ਤੋਂ ਬਾਅਦ ਕੁੜੀ ਜਿਹੜੀ ਹੋਰ ਵੀ ਜ਼ਿਆਦਾ ਦੁਖੀ ਰਹਿਣ ਲੱਗ ਪੈਂਦੀ ਆ। ਇੱਕ ਦਿਨ ਆਪਣੇ ਪਿਤਾ ਕੋਲ ਆਉਂਦੀ ਆ ਵਾਪਸ, ਪਿਤਾ ਨੂੰ ਸਾਰੀ ਗੱਲ ਦੱਸਦੀ ਆ। ਪਿਤਾ ਉਹਨੂੰ ਕੁਝ ਨਹੀਂ ਕਹਿੰਦਾ, ਉਹਨੂੰ ਰਸੋਈ ਦੇ ਵਿੱਚ, ਕਿਚਨ ਦੇ ਵਿੱਚ ਜਿੱਥੇ ਉਹ ਕੰਮ ਕਰਦੇ ਹੁੰਦੇ, ਉੱਥੇ ਲੈ ਜਾਂਦਾ। ਉੱਥੇ ਤਿੰਨ ਪਤੀਲੇ ਹੁੰਦੇ ਆ। ਤਿੰਨਾਂ ਪਤੀਲਿਆਂ ਦੇ ਵਿੱਚ ਉਹ ਤਿੰਨ ਚੀਜ਼ਾਂ ਪਾਉਂਦਾ। ਕੁੜੀ ਜਿਹੜੀ ਦੇਖਦੀ ਆ ਬੜੇ ਧਿਆਨ ਨਾਲ। ਇੱਕ ਦੇ ਵਿੱਚ ਉਹ ਆਲੂ ਪਾਉਂਦਾ ਆ, ਪਾਣੀ ਦੇ ਰੱਖ ਦਿੰਦਾ ਉਬਾਲਣ ਦੇ ਲਈ। ਦੂਜੇ ਦੇ ਵਿੱਚ ਉਹ ਪਾਣੀ ਦੇ ਵਿੱਚ ਆਂਡੇ ਪਾਉਂਦਾ ਆ, ਉਹ ਵੀ ਰੱਖ ਦਿੰਦਾ ਉਬਾਲਣ ਲਈ। ਤੀਜੇ ਦੇ ਵਿੱਚ ਜਿਹੜੇ ਆ ਕੌਫੀ ਦੇ ਬੀ ਪਾਉਂਦਾ ਆ, ਪਾਣੀ ਜਿਹੜਾ ਉਹ ਵੀ ਰੱਖ ਦਿੰਦਾ ਉਬਾਲਣ ਦੇ ਲਈ। 20 ਮਿੰਟਾਂ ਬਾਅਦ, 20 ਮਿੰਟ ਉਹ ਦੇਖਦੇ ਰਹਿੰਦੇ ਆ। 20 ਮਿੰਟਾਂ ਬਾਅਦ ਤਿੰਨੇ ਚੀਜ਼ਾਂ ਨੂੰ ਉਹ ਲਾਹੁੰਦਾ ਆ, ਲਾਹ ਕੇ ਉਹ ਫਿਰ ਕੁੜੀ ਨੂੰ ਕਹਿੰਦਾ, "ਹੁਣ ਦੇਖ ਤਿੰਨਾਂ ਦਾ ਕੀ ਬਣਿਆ।" ਜਿਹੜੇ ਆਲੂ ਸੀਗੇ ਉਹ ਜਿਹੜੇ ਪਹਿਲਾਂ ਬਹੁਤ ਜ਼ਿਆਦਾ ਸਖਤ ਸੀਗੇ, ਉਹ ਅੰਦਰੋਂ ਨਰਮ ਹੋ ਜਾਂਦੇ ਆ, ਪੋਲੇ ਹੋ ਜਾਂਦੇ ਆ। ਜਿਹੜੇ ਆਂਡੇ ਸੀਗੇ, ਜਿਹੜੇ ਪਹਿਲਾਂ ਨਰਮ ਸੀਗੇ, ਉਹ ਸਖਤ ਹੋ ਜਾਂਦੇ ਆ। ਤੇ ਜਿਹੜੇ ਕੌਫੀ ਦੇ ਬੀ ਸੀਗੇ, ਉਹ ਵਿੱਚ ਕਿਤੇ ਦਿਖਾਈ ਹੀ ਨਹੀਂ ਦਿੰਦੇ। ਪਿਤਾ ਕਹਿੰਦਾ ਆ, ਸਾਡੀ ਜ਼ਿੰਦਗੀ ਦੇ ਵਿੱਚ ਚੁਣੌਤੀਆਂ ਬਹੁਤ ਆਉਂਦੀਆਂ। ਸਾਡੀ ਜ਼ਿੰਦਗੀ ਜਿਹੜੀ ਆ ਉਹ ਸਟਰਗਲਿੰਗ ਵਾਲੀ ਹੁੰਦੀ ਆ। ਪਰਮਾਤਮਾ ਸਾਨੂੰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਦਿੰਦਾ ਆ। ਤੇ ਕੁਝ ਬੰਦੇ ਹੁੰਦੇ ਆ ਜਿਹੜੇ ਇਹਨਾਂ ਚੁਣੌਤੀਆਂ ਦੇ ਵਿੱਚ, ਇਹਨਾਂ ਦੁਸ਼ਵਾਰੀਆਂ ਦੇ ਵਿੱਚ, ਇਹੋ ਜਿਹੀ ਜ਼ਿੰਦਗੀ ਦੇ ਵਿੱਚ ਮਾਰ ਝੱਲ ਝੱਲ ਕੇ ਜਿਹੜੇ ਆ ਉਹ ਟੁੱਟ ਜਾਂਦੇ ਆ, ਨਰਮ ਪੈ ਜਾਂਦੇ ਆ ਅੰਦਰੋਂ। ਜਿਹੜੇ ਸਖਤ ਹੁੰਦੇ ਆ ਉਹ ਨਰਮ ਹੋ ਜਾਂਦੇ ਆ, ਜਿਵੇਂ ਇਹ ਆਲੂ ਹੋ ਗਏ। ਕੁਝ ਬੰਦੇ ਪਹਿਲਾਂ ਨਰਮ ਹੁੰਦੇ ਆ, ਪਰ ਜਦੋਂ ਚੁਣੌਤੀਆਂ ਪੈਂਦੀਆਂ, ਜਦੋਂ ਦੁਸ਼ਵਾਰੀਆਂ ਪੈਂਦੀਆਂ, ਸਟਰਗਲਿੰਗ ਲਾਈਫ ਹੁੰਦੀ ਆ, ਤਾਂ ਉਹ ਆਂਡਿਆਂ ਦੇ ਵਾਂਗ ਸਖਤ ਹੋ ਜਾਂਦੇ ਆ।
ਤੇ ਤੀਜੇ ਕਿਸਮ ਦੇ ਬੰਦੇ ਹੁੰਦੇ ਆ ਜਿਹੜੇ ਇੱਦਾਂ ਦੀ ਚੀਜ਼ਾਂ ਦੇ ਵਿੱਚ, ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਵੀ ਉਹ ਕੁਝ ਨਵਾਂ ਕਰਦੇ ਆ, ਘੁਲ ਜਾਂਦੇ ਆ। ਉਹਨੇ ਕੌਫੀ ਨੇ ਦੇਖ ਲਾ, ਵਿੱਚ ਘੁਲ ਗਈ ਤੇ ਪਰ ਉਹ ਜਿਹੜਾ ਪਾਣੀ ਆ ਉਹ ਖੁਸ਼ਬੂਦਾਰ, ਉਹ ਵੈਲਿਊਏਬਲ ਬਣਾ ਤਾ। ਹੁਣ ਪਾਣੀ ਦੀ ਕੀਮਤ ਪੈਣੀ ਆ। ਕਹਿਣ ਦਾ ਮਤਲਬ ਕਿ ਜ਼ਿੰਦਗੀ ਦੇ ਵਿੱਚ ਜਿਹੜੀਆਂ ਚੁਣੌਤੀਆਂ ਜੋ ਸਾਹਮਣਾ, ਜੋ ਅਸੀਂ ਸਾਡਾ ਸੰਘਰਸ਼ ਹੁੰਦਾ, ਜੋ ਹਾਰਡ ਵਰਕ ਹੁੰਦਾ ਆ, ਅਸੀਂ ਬੇਸ਼ੱਕ ਸਾਨੂੰ ਮੌਕੇ 'ਤੇ ਲੱਗਦਾ ਆ ਕਿ ਇਹ ਸਾਡੀ ਜ਼ਿੰਦਗੀ ਜਿਹੜੀ ਆ ਉਹ ਖਰਾਬ ਹੋ ਗਈ, ਬਰਬਾਦ ਹੋ ਗਈ, ਅਸੀਂ ਹੁਣ ਕੀ ਕਰਾਂਗੇ, ਸਾਡੇ ਨਾਲ ਆਹ ਹੁੰਦਾ। ਕਈ ਵਾਰ ਬੱਚੇ ਜਿਹੜੇ ਆ ਉਹ ਰੋਂਦੇ ਆ, ਕਈ ਵਾਰ ਜਿਹੜੇ ਆ ਉਹ ਇਮਤਿਹਾਨਾਂ ਦੇ ਵਿੱਚ ਸਾਡੇ ਜਿਹੜੇ ਘੱਟ ਨੰਬਰ ਜਾਂ ਜ਼ਿਆਦਾ ਪੜ੍ਹਾਈ ਜਾਂ ਜ਼ਿਆਦਾ ਬੋਝ, ਇਹਨਾਂ ਚੀਜ਼ਾਂ ਦੇ ਵਿੱਚ ਅਸੀਂ ਉਹ ਸ਼ਿਕਾਇਤਾਂ ਕਰਦੇ ਹਾਂ, ਪਰ ਨਹੀਂ, ਉਹ ਚੀਜ਼ਾਂ ਸਾਨੂੰ ਉੱਚਾ ਉਠਾਉਣ ਦੇ ਲਈ ਹੁੰਦੀਆਂ ਆ। ਅਸੀਂ ਇਹਨਾਂ ਸੰਘਰਸ਼ਾਂ ਦੇ ਵਿੱਚ ਇੱਦਾਂ ਦੇ ਬਣੀਏ ਜਿਵੇਂ ਉਹ ਕੌਫੀ ਦੇ ਬੀਜ, ਆਪ ਵੀ ਉਹ ਉਹਦੇ ਵਿੱਚ ਘੁਲਦੇ ਆ ਅਤੇ ਉਹ ਮਾਰ ਸਹਿੰਦੇ ਆ ਅਤੇ ਦੂਜਿਆਂ ਨੂੰ ਬਾਅਦ ਵਿੱਚ ਉਹ ਕੁਝ ਨਾ ਕੁਝ ਨਵਾਂ ਦਿੰਦੇ ਆ। ਅਸੀਂ ਸਮਾਜ ਦੇ ਵਿੱਚ ਇਸ ਤਰ੍ਹਾਂ ਵਿਚਰੀਏ ਕਿ ਜਿਹੜਾ ਉਹ ਸਮਾਜ ਸਾਡੇ 'ਤੇ ਮਾਣ ਕਰੇ। ਬਾਅਦ ਦੇ ਵਿੱਚ ਅਸੀਂ ਆਪ ਵੀ ਵਧੀਆ ਰਹੀਏ, ਵਧੀਆ ਆਪਣੀ ਕੀਮਤ ਪਵੇ ਅਤੇ ਅਸੀਂ ਸਮਾਜ ਦੀ ਕੀਮਤ ਵੀ ਪਾਈਏ, ਸਮਾਜ ਨੂੰ ਵੀ ਉੱਚਾ ਚੱਕੀਏ ਅਤੇ ਕੁਝ ਇੱਦਾਂ ਦਾ ਕਰੀਏ ਜਿਹਦੇ ਨਾਲ ਸਾਡੇ ਘਰਦਿਆਂ ਨੂੰ ਫਾਇਦਾ ਹੋਵੇ, ਸਾਡੇ ਆਲੇ ਦੁਆਲੇ ਨੂੰ ਫਾਇਦਾ ਹੋਵੇ, ਸਾਡੇ ਸਮਾਜ ਨੂੰ, ਸਾਡੇ ਦੇਸ਼ ਨੂੰ ਫਾਇਦਾ ਹੋਵੇ, ਨਾਮ ਰੋਸ਼ਨ ਕਰੀਏ। ਅਸੀਂ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਝ ਕਰੀਏ। ਸੰਘਰਸ਼ ਜਿਹੜੇ ਆ ਉਹ ਸਾਨੂੰ ਜਿਹੜਾ ਉਹ ਜਿੱਦਾਂ ਉਲਟ ਦਿਸ਼ਾ ਤੋਂ ਜਿਹੜੀ ਹਵਾ ਆਉਂਦੀ ਹੁੰਦੀ ਆ, ਉਹ ਸਾਨੂੰ ਲੱਗਦੀ ਹੁੰਦੀ ਆ ਕਿ ਸਾਨੂੰ ਜਿਹੜੇ ਉੜਨ ਨਹੀਂ ਦੇਗੀ। ਪੰਛੀ ਜਿਹੜੇ ਉਹ ਸੋਚਦੇ ਆ ਕਿ ਹਵਾ ਦੇ ਵਿੱਚ ਕਿਵੇਂ ਉੜਨਾ, ਪਰ ਹਵਾਵਾਂ ਜਿਹੜੀਆਂ ਹੁੰਦੀਆਂ ਉਹ ਕਈ ਵਾਰ ਉੱਚਾ ਚੱਕ ਦਿੰਦੀਆਂ ਬੰਦੇ ਨੂੰ। Thank you.